ਮਾਨਯੋਗ ਪੁਲਿਸ ਕਮਿਸ਼ਨਰ amritsar ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ PS Cantt SHO Shri Jatinder Singh, ACP West Shri Shivdarshan ji, ADCP 2 Shri Harpal Singh ji, ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ, ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ, ਬੇਅੰਤ ਸਿੰਘ ਤੇ ਯੁੱਧਵੀਰ ਸਿੰਘ। ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ, ਬੇਅੰਤ ਸਿੰਘ ਅਲਾਇਸ ਸਾਜਨ, ਉਹਦੀ ਉਮਰ ਤਕਰੀਬਨ 23 ਸਾਲ ਹੈ ਤੇ ਯੁੱਧਵੀਰ ਸਿੰਘ ਦੀ ਵੀ ਅਲਾਇਸ ਯੋਧਾ, ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ। ਇਹ 13/9/2025 ਨੂੰ ਨੱਟ ਪੀਰ ਸਾਹਿਬ ਲਾਗੇ PS cantt ਦੀ ਟੀਮ ਨੇ ਨਾਕਾ ਲਾਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਥ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ, ਜਿਹਦਾ ਨਾਮ ਹੈ ਯੁੱਧਵੀਰ ਸਿੰਘ, ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਹੀ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹੀਰੋਇਨ ਮਿਲੀ 28 ਗ੍ਰਾਮ। ਤੇ 13/9/2025 ਨੂੰ ਆਪਣਾ PS cantt 'ਚ ਯੁੱਧਵੀਰ ਦੇ ਖਿਲਾਫ ਪਰਚਾ 28 ਗ੍ਰਾਮ ਹੀਰੋਇਨ ਦਾ ਪਰਚਾ ਹੋਇਆ ਤੇ ਪੁੱਛਗਿੱਛ ਤੇ ਕਿ ਬੈਕਵਰਡ ਫਾਰਵਰਡ ਲਿੰਕੇਜਸ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬੇਅੰਤ ਸਿੰਘ, ਉਹਨੇ ਉਹਨੂੰ ਫੜਾਇਆ ਤੇ ਗੁਮਟਾਲਾ ਚੌਂਕ ਲਾਗੇ ਬੇਅੰਤ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕੱਟਾ ਰਿਕਵਰ ਹੋਇਆ। ਤੇ ਹੋਰ ਪੁੱਛਗਿੱਛ ਕਰਨ ਤੇ ਜਦੋਂ ਦੇਸੀ ਕੱਟਾ ਰਿਕਵਰ ਹੋਇਆ ਤੇ ਥਾਣਾ ਕੈਂਟ 'ਚ 196 ਨੰਬਰ FIR register ਹੋਈ ਅੰਡਰ ਸੈਕਸ਼ਨ 25, 54, 59 ਆਰਮਜ਼ ਐਕਟ 14/9/2025 ਨੂੰ। ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬੇਅੰਤ ਸਿੰਘ ਦੀ ਕਾਰ ਸੀਗੀ, ਸਵਿਫਟ ਕਾਰ, ਉਹ ਵੀ ਅਸੀਂ ਰਿਕਵਰ ਕੀਤੀ। ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਹਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ। ਉਹਦੇ ਚੋਂ ਇੱਕ 32 ਬੋਰ ਦਾ ਪਿਸਟਲ ਤੇ ਇੱਕ ਆਪਣਾ ਇੱਕ 32 ਬੋਰ ਦਾ ਰਿਵਾਲਵਰ ਤੇ ਇੱਕ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ। ਤੇ ਇਸ ਤੋਂ ਇਲਾਵਾ ਆਪਣਾ ਬੇਅੰਤ ਸਿੰਘ ਨੇ ਹੋਰ ਦੱਸਿਆ ਕਿ ਯੁੱਧਵੀਰ ਵੀ ਵਿੱਚ ਇਨਵੋਲਵਡ ਹੈ ਤੇ ਯੁੱਧਵੀਰ ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਵ ਕਾਰਟ੍ਰਿਜਸ ਵੀ ਰਿਕਵਰ ਕੀਤੇ ਹੈ, 315 ਬੋਰ ਦੇ ਤੇ 32 ਬੋਰ ਦੇ ਵੀ। ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਹੈ ਅਲਾਇਸ ਸਾਜਨ ਅਲਾਇਸ ਗਿਆਨੀ, ਇਹਨੂੰ ਵੀ ਅਸੀਂ 120 ਬੀ ਚ ਰੱਖਿਆ ਹੈ, ਕਿਉਂਕਿ ਇਹ ਵੀ ਉਹਨਾਂ ਨਾਲ ਹੀ ਆਪਣਾ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਇਹ ਕਾਟਲ। ਤੇ ਉਹ ਜਿਹੜਾ ਪਿਸਟਲ ਅਸੀਂ ਰਿਕਵਰ ਕੀਤਾ ਸੀ ਯੁੱਧਵੀਰ ਤੋਂ, ਉਹ ਕੁਝ ਦੇਰ ਇਹਦੇ ਕੋਲ, ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ। ਤੇ ਜਿਹੜੇ ਇਹ ਤਿੰਨੋਂ ਹੈਗੇ ਆ, ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 33 ਸਾਲ ਦੇ ਵਿੱਚ ਵਿੱਚ ਹੈਗੀ ਹੈ। ਤੇ ਇਹ ਜਿਹੜਾ ਬੇਅੰਤ ਸਿੰਘ ਹੈ, ਇਹਦੇ ਉੱਪਰ ਆਲਰੇਡੀ ਤਿੰਨ ਮੁਕੱਦਮੇ ਦਰਜ ਹੈਗੇ ਹੈ ਤੇ ਜਿਹੜਾ ਯੁੱਧਵੀਰ ਹੈ, ਉਹਦੇ ਉੱਪਰ ਵੀ ਚਾਰ ਮੁਕੱਦਮੇ ਦਰਜ ਹੈਗੇ ਹੈ। ਤੇ ਜਿਹੜਾ ਸਾਜਨ ਹੈ, ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕੱਦਮਾ ਦਰਜ ਨਹੀਂ ਸੀਗਾ, ਇਹ ਪਹਿਲਾ ਮੁਕੱਦਮਾ ਉਹਦੇ ਤੇ ਦਰਜ ਹੋਇਆ ਹੈ ਜੀ। ਤੇ ਜਿਹੜਾ ਆ ਹੈਗਾ ਬੇਅੰਤ, ਉਹ ਸਕ੍ਰੈਪ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਯੋਧਾ ਯੁੱਧਵੀਰ ਸਿੰਘ, ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ। ਤੇ ਇਹ ਥੋੜਾ ਹੀ ਪੜ੍ਹੇ ਹੈ ਜੀ, ਜਿਵੇਂ ਆਪਣਾ 10ਵੀਂ, 12ਵੀਂ ਤੇ 5ਵੀਂ ਕਲਾਸ ਤੱਕ ਹੀ ਇਹ ਸਾਰੇ ਪੜ੍ਹੇ ਆ।
ਇਹ ਸਰ, ਜਿਹੜੇ ਵੈਪਨ ਇਹਨਾਂ ਨੂੰ ਇੰਨੇ ਬਰਾਮਦ ਹੋਏ ਆ, ਇਹਨਾਂ ਨੂੰ ਕਿੱਥੋਂ ਮਿਲੇ ਆ, ਕਿੱਥੋਂ ਲਿਆਏ?
ਇਹ ਬੇਸਿਕਲੀ ਅਸੀਂ ਇਹਨਾਂ ਦਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਰ ਰਹੇ ਹਾਂ। ਕ੍ਰਾਸ ਬਾਰਡਰ ਵੀ ਆ ਰਹੇ ਹੈ, ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੀ ਹੈ ਤੇ ਵਿੱਚ ਵੀ ਅਸੀਂ ਇਹਨਾਂ ਦਾ ਕਰ ਰਹੇ ਹਾਂ ਕਿ ਇਹਨਾਂ ਵਿੱਚ ਇਹਨਾਂ ਦੇ ਬੰਦੇ ਹੋਰ ਕੌਣ ਹੈਗੇ ਜਿਹੜੇ ਬਾਰਡਰ ਤੋਂ ਵੀ ਇੱਥੇ ਤੱਕ ਲੈ ਕੇ ਆਉਂਦੇ ਆ ਜੀ।
ਸਰ, ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦੇ ਤਾਲੁਕ ਹੈਗੇ ਸੀ?
ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ, ਟੂ ਅਰਲੀ ਟੂ ਸੇ, ਪਰ ਜਿਹੜਾ ਇਹਨਾਂ ਦਾ ਇੱਕ ਗੈਂਗ ਬਣਿਆ ਹੈ, ਬੇਅੰਤ ਸਿੰਘ ਦਾ, ਗੁਰਪਿੰਦਰ ਅਲਾਇਸ ਸਾਜਨ ਦਾ ਤੇ ਯੁੱਧਵੀਰ ਸਿੰਘ ਅਲਾਇਸ ਯੋਧੇ ਦਾ, ਆ ਤਾਂ ਇੱਕ ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ, ਇਹਦੇ ਥਰੂ ਇਹ ਅੱਗੇ ਸਪਲਾਈ ਕਰਦੇ ਸੀ।
ਕੋਈ ਵਾਰਦਾਤ ਵੀ ਕਰਨੀ ਸੀ ਇਹਨਾਂ ਨੇ? ਹਥਿਆਰ ਬਹੁਤ ਜ਼ਿਆਦਾ।
ਇਹਨਾਂ ਦੇ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹਨਾਂ ਤੇ ਪਰਚੇ ਹੈਗੇ ਆ, ਆਰਮਜ਼ ਐਕਟ ਦੇ ਹੈਗੇ ਆ amritsar ਰੂਰਲ ਦੇ ਵਿੱਚ ਬੇਅੰਤ ਸਿੰਘ ਦੇ। 21 ਦਾ ਕੰਮ ਕਰ ਰਿਹਾ, 21 ਵਿੱਚ ਵੀ ਹੈਗੇ ਇਹਦੇ ਕੋਲ ਉਦੋਂ ਦੋ ਪਿਸਟਲ ਤੇ ਚਾਰ ਲਾਈਵ ਕਾਰਟ੍ਰਿਜਸ ਮਿਲੇ ਸੀਗੇ। ਤੇ FIR number 56 ਹੈਗੀ ਹੈ PS Beas ਦੀ ਤੇ ਇੱਕ PS Verka ਦਾ ਇਹ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਜੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਯੋਧਾ, ਉਹਦੇ ਤੇ ਵੀ ਸੁਲਤਾਨਵਿੰਡ ਦੀ, tarn taran ਦੀ, ਛੇਹਰਟੇ ਦੀ, ਕੈਂਟੋਨਮੈਂਟ ਦੀ ਪਹਿਲਾਂ FIRs ਹੈਗੀਆਂ, ਉਹ ਵੀ 2022 ਦਾ ਕੰਮ ਕਰ ਰਿਹਾ ਹੈ। ਤੇ ਜਿਹੜਾ ਸਾਜਨ ਹੈ, ਉਹਦੇ ਤੇ ਇਹ ਪਹਿਲੀ FIR ਹੋਈ ਹੈ ਜੀ। ਸਾਜਨ ਦੀ ਉਮਰ ਤਕਰੀਬਨ 23 ਸਾਲ ਹੈ।
ਟੋਟਲ ਕਿੰਨੇ ਅਕਿਊਜ਼ਡ ਹੋ ਗਏ ਜੀ?
ਟੋਟਲ ਤਿੰਨ ਅਕਿਊਜ਼ਡ ਹੋ ਗਏ ਤੇ ਜਿਹੜੀ ਰਿਕਵਰੀ ਹੈ, ਪੰਜ ਪਿਸਟਲ ਨੇ 32 ਬੋਰ ਦੇ ਵਿਦ ਟੂ ਲਾਈਵ ਕਾਰਟ੍ਰਿਜਸ, ਇੱਕ ਰਿਵਾਲਵਰ ਹੈ 32 ਬੋਰ ਦਾ, ਇੱਕ ਕੰਟਰੀ ਮੇਡ ਪਿਸਟਲ ਹੈ ਜੀ 315 ਬੋਰ ਦਾ ਤੇ ਨਾਲ ਉਹਦੇ ਨਾਲ ਦੋ ਲਾਈਵ ਕਾਰਟ੍ਰਿਜਸ ਨੇ, ਇੱਕ ਸਵਿਫਟ ਕਾਰ ਹੈ ਤੇ ਇੱਕ ਹੋਰ ਨਾਲ ਇੱਕ ਛੋਟੀ ਕਾਰ ਹੋਰ ਹੈ ਜੀ।
ਸਰ, ਕੀ ਇਹਦੀ ਕਿਲਿੰਗ ਕੁਲਿੰਗ ਵੀ ਕਰਨੀ ਸੀ ਇਹਨੇ ਹਥਿਆਰ ਲੈ ਕੇ?
ਨਹੀਂ, ਹਾਲੇ ਕਿਲਿੰਗ ਦਾ ਕੋਈ ਹਾਲੇ ਸਾਹਮਣੇ ਨਹੀਂ ਆਇਆ, ਪਰ ਰਿਕਵਰੀ ਦੇ ਹਿਸਾਬ ਨਾਲ ਤਾਂ ਇਹੀ ਲੱਗਦਾ ਕਿ ਦੇਖੋ, ਇੰਨੇ ਸੱਤ ਪਿਸਟਲ ਮਿਲੇ ਹੈ ਤੇ ਕੋਈ ਨਾ ਕੋਈ ਵਾਰਦਾਤ ਤਾਂ ਇਹਨਾਂ ਨੇ ਕਰਨੀ ਹੋਣੀ ਹੈ ਜੀ।
ਤੇ ਕਿੱਥੇ ਕੋਈ ਵਾਰਦਾਤ, ਕਿੱਥੇ ਕੋਈ ਟਾਰਗੇਟ ਏਰੀਆ ਕੁਝ?
ਨਹੀਂ, ਹਾਲੇ ਤੱਕ ਇਹਨਾਂ ਦੇ ਸਾਹਮਣੇ, ਸਾਡੇ ਸਾਹਮਣੇ ਕੋਈ ਨਹੀਂ ਹੈ। ਕੀ ਪਤਾ ਇਹਨਾਂ ਨੇ ਸਪਲਾਈ ਕਰਨੇ ਹੋਣ। ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਜੀ 3 ਦਿਨਾਂ ਦਾ ਤੇ ਜੋ ਵੀ ਪੁਲਿਸ ਰਿਮਾਂਡ ਦੇ ਵਿੱਚ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਜੀ।
ਇਹ ਕਿੱਥੋਂ ਲੈ ਕੇ ਆਏ, ਕੁਝ ਅੰਦਾਜ਼ਾ ਹੋ?
ਜੇ ਮੈਂ ਤੁਹਾਨੂੰ ਦੱਸਿਆ, ਕ੍ਰਾਸ ਬਾਰਡਰ ਆ ਰਹੇ ਹੈ ਜੀ ਕਾਫੀ ਤੇ ਇੰਟਰਸਟੇਟ ਵੀ ਆ ਰਹੇ ਹੈ ਤੇ ਇਹ ਕ੍ਰਾਸ ਬਾਰਡਰ ਦਾ ਹੈਗਾ ਫਿਲਹਾਲ ਤੇ।
ਪਿਸਟਲਸ ਦਾ। ਜਿਹੜਾ ਕੰਟਰੀ ਮੇਡ ਉਹ ਆਪਣਾ ਹੈ, ਬਾਕੀ ਬੜੇ ਸਫਿਸਟੀਕੇਟਿਡ ਵੈਪਨਸ ਹੈਗੇ ਆ ਤੇ ਉਹ ਕ੍ਰਾਸ ਬਾਰਡਰ ਹੈਗੇ ਆ ਜੀ।
ਤੇ ਇਹਨਾਂ ਨੇ ਬਾਈ ਕੀਤੇ ਕਿ ਇਹਨਾਂ ਨੇ ਜਸਟ ਕੋਰੀਅਰ ਦਾ ਕੰਮ ਕਰਨਾ ਸੀ?
ਇਹ this is part of investigation.
ਠੀਕ ਹੈ।
Thank you.